ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਿਦੇਸ਼ ਵਿੱਚ ਵਸ- ਵਿੱਚ ਵਸਦੀਆਂ ਸੰਗਤਾਂ ਨੂੰ ਦਾਸ ਦੀ ਫਤਿਹ ਫਤਿਹ ਪ੍ਰਵਾਨ ਕਰਿਓ ਜੀ। ਆਪ ਜੀ ਨੂੰ ਪਤਾ ਹੈ ਤੇ ਗੁਰਮੁਖ ਪਿਆਰੋ, ਆ ਜਿਹੜਾ ਪੋਹ ਦਾ ਮਹੀਨਾ ਹੈ, ਬੜਾ ਹੀ ਦੁੱਖਾਂ ਭਰਿਆ, ਦਰਦ ਭਰਿਆ ਹੈ। ਤੇ ਆਓ ਗੁਰਮੁਖ ਪਿਆਰੋ, ਅੱਜ ਆਪਾਂ ਜਿਸ ਵਿਸ਼ੇ ਤੇ ਵਿਚਾਰ ਕਰਾਂਗੇ, ਉਹ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਹਨ। ਸਤਿਗੁਰ ਮਹਾਰਾਜ ਦੇ ਵੱਡੇ ਸੁਪੁੱਤਰ, ਜਦੋਂ ਸਤਿਗੁਰ ਮਹਾਰਾਜ ਨੇ ਸਰਸਾ ਨਦੀ ਪਾਰ ਕੀਤੀ ਤਾਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਗੁਰਮੁਖ ਪਿਆਰੋ, ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦੀ ਜਾਮਾ ਪੀ ਗਏ ਸਨ। ਤੇ ਸ਼ਹੀਦ ਹੋਣ ਤੋਂ ਪਹਿਲਾਂ ਸਤਿਗੁਰ ਮਹਾਰਾਜ ਦੇ ਚਰਨਾਂ ਵਿੱਚ ਸਾਹਿਬਜ਼ਾਦਿਆਂ ਨੇ ਅਰਦਾਸ ਬੇਨਤੀ ਕੀਤੀ। ਦੇਖੋ ਗੁਰੂ ਪਿਆਰਿਓ, ਬੜੇ ਗੁਰੂ ਹਨ, ਸਭ ਸਤਿਕਾਰਯੋਗ ਹਨ, ਬੜੇ ਮਤ ਹਨ, ਸਭ ਸਤਿਕਾਰਯੋਗ ਹਨ, ਪਰ ਇੱਕ ਧੰਨ ਗੁਰੂ ਕਲਗੀਆਂ ਵਾਲੇ ਹਨ। ਆਪਣੇ ਪੁੱਤਰਾਂ ਨੂੰ ਸ਼ਸਤਰ ਬਸਤਰ ਤਿਆਰ ਬਰ ਤਿਆਰ ਕਰਕੇ ਘੋੜੇ ਤੇ ਬਿਠਾ ਕੇ ਆਪ ਜੰਗ ਯੁੱਧ ਵੱਲ ਤੋਰਦੇ ਹਨ। ਤੇ ਇੰਨੇ ਨੂੰ ਹੀ ਜਦੋਂ ਬਾਬਾ ਅਜੀਤ ਸਿੰਘ ਜੀ ਸ਼ਹੀਦੀ ਜਾਮਾ ਪੀ ਗਏ ਤਾਂ ਬਾ ਵੱਡੇ ਸੁਪੁੱਤਰ ਬਾਬਾ ਜੁਝਾਰ ਸਿੰਘ ਜੀ ਅੱਗੇ ਹੋ ਕੇ ਬੇਨਤੀ ਕਰਨ ਲੱਗੇ। ਕਹਿੰਦੇ, ਸਤਿਗੁਰੂ ਮਹਾਰਾਜ ਪਿਤਾ ਜੀ, ਆਪ ਜੀ ਨੇ ਸਾਨੂੰ ਸ਼ਸਤਰ ਵਿੱਦਿਆ ਇਕੱਠਿਆਂ ਨੂੰ ਸਿਖਾਈ ਹੈ, ਇਕੱਠਿਆਂ ਨੂੰ ਹੀ ਆਪ ਜੀ ਨੇ ਜੰਗ ਯੁੱਧ ਲਈ ਤਿਆਰ ਕੀਤਾ ਹੈ, ਪਰ ਕਿਰਪਾ ਕਰੋ, ਹੁਣ ਮੇਤੋਂ ਨਹੀਂ ਰਿਹਾ ਜਾਂਦਾ, ਮੈਨੂੰ ਵੀ ਜੰਗ ਵੱਲ ਤੋਰੋ। ਤਾਂ ਸਤਿਗੁਰੂ ਮਹਾਰਾਜ ਨੇ ਬਾਬਾ ਜੁਝਾਰ ਸਿੰਘ ਜੀ ਨੂੰ ਵੀ ਤੇ ਸ਼ਸਤਰਾਂ ਵਸਤਰਾਂ ਦੇ ਨਾਲ ਗੁਰਮੁਖ ਪਿਆਰੋ ਤਿਆਰ ਕੀਤਾ, ਘੋੜੇ ਤੇ ਸਵਾਰ ਕੀਤਾ। ਤੇ ਜਦੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਸ਼ਹੀਦੀ ਜਾਮਾ ਪੀ ਗਏ ਤਾਂ ਮਹਾਰਾਜ ਨੇ ਉੱਥੇ, ਗੁਰਮੁਖ ਪਿਆਰੋ, ਇਤਿਹਾਸਕਾਰ ਇਹ ਗਵਾਹੀ ਭਰਦੇ ਹਨ, ਸਰੋਤ ਪੁਰਾਣੇ ਸਰੋਤਾਂ ਵਿੱਚੋਂ ਮਿਲਦਾ ਹੈ ਕਿ ਸਤਿਗੁਰੂ ਮਹਾਰਾਜ ਨੇ ਉੱਥੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਿਆ। ਸਤਿਗੁਰੂ ਮਹਾਰਾਜ ਨੇ ਸਾਨੂੰ ਸਿਖਾਇਆ ਹੈ, ਜਿੰਨੇ ਵੱਡੇ ਤੋਂ ਵੱਡੇ ਦੁੱਖ ਆਉਣ, ਤਕਲੀਫਾਂ ਆਉਣ, ਉਹਨਾਂ ਦੇ ਵਿੱਚ ਵੀ ਕਾਇਮ ਰਹਿਣਾ ਚਾਹੀਦਾ ਹੈ। ਅਸੀਂ ਗੁਰਮੁਖ ਪਿਆਰਿਓ ਕਿਹੋ ਜਿਹੇ ਹਾਂ? ਅਸੀਂ ਛੋਟੇ ਛੋਟੇ ਦੁੱਖ ਤਕਲੀਫਾਂ ਵੀ ਡੋਲ ਜਾਂਦੇ ਹਾਂ, ਪਰ ਸਤਿਗੁਰੂ ਮਹਾਰਾਜ ਨੇ ਕਿਹਾ ਤੇ ਆਪਣਾ ਦ੍ਰਿੜ ਵਿਸ਼ਵਾਸ ਕਰਕੇ ਦੁੱਖ ਤਕਲੀਫਾਂ ਅੱਗੇ ਖੜ੍ਹ ਜਾਣਾ ਚਾਹੀਦਾ ਹੈ। ਪਰ ਸੋਚ ਮਹਾਰਾਜ ਕਹਿੰਦੇ ਸ਼ੁਭ ਰੱਖਣੀ ਹੈ। ਜੇ ਸੋਚ ਚੰਗੀ ਹੈ, ਸ਼ੁਭ ਹੈ, ਤਾਂ ਮਹਾਰਾਜ ਕਹਿੰਦੇ ਉਹ ਜਿਹੜੇ ਦੁੱਖ ਹਨ, ਤਕਲੀਫਾਂ ਹਨ, ਹਟ ਜਾਂਦੀਆਂ ਹਨ। ਸੋ ਪ੍ਰੇਮਿਓ, ਅੱਜ ਵੱਡੇ ਸਾਹਿਬਜ਼ਾਦਿਆਂ ਨੂੰ ਆਪਾਂ ਸਾਰੇ ਰਲ ਮਿਲ ਕੇ ਯਾਦ ਕਰੀਏ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਿਓ। ਵੀਡੀਓ ਦੇ ਵਿੱਚ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਜੀ ਜ਼ਰੂਰ ਲਿਖਿਓ। ਵਾਹਿਗੁਰੂ।